ਲੋ ਜੀ ਦੋਸਤੋ, ਇੱਕ ਵਾਰ ਫਿਰ ਤੁਹਾਡਾ Saini Dragon Fruit Farm ਦੇ ਵਿੱਚ ਸਵਾਗਤ ਹੈਗਾ ਜੀ। ਜੀ ਇਹ ਸਾਡਾ ਹੈਗਾ ਟ੍ਰਾਇਲ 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 ਪਿੱਲਰ ਹੈਗਾ। ਇਸ ਦੇ ਵਿੱਚ ਲਗਭਗ ਸੱਤ ਤੋਂ ਸੱਤ ਛੇ ਤੋਂ ਸੱਤ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਅਸੀਂ ਅਲੱਗ-ਅਲੱਗ ਫਾਰਮਾਂ ਫਾਰਮਾਂ ਤੋਂ ਇਕੱਠੀਆਂ ਕੀਤੀਆਂ ਸੀਗੀਆਂ। ਤੇ ਇਹਨਾਂ ਦੇ ਵਿੱਚ ਇੱਕ ਇੱਕ ਹੀ ਪੌਦਾ ਲੱਗਾ ਹੋਇਆ ਵਾ ਹਰ ਫਾਰਮ ਦੇ, ਮਤਲਬ ਜਿਹੜੇ ਸਾਡੇ ਲਾਗੇ ਛਾਗੇ ਫਾਰਮ ਹੈਗੇ ਤੇ ਉਹਨਾਂ ਦਾ। ਤੇ ਜਿੱਦਾਂ ਕਿ ਇਹ ਅਸੀਂ ਜਿਹੜੀ ਜਿੰਨੇ ਕੁ ਪੌਦੇ ਇਹ ਕੀਤੇ ਸੀਗੇ, ਪਲਾਂਟੇਸ਼ਨ ਕੀਤੇ ਸੀ, ਚਾਰ ਛੇ ਦੋ ਹਜ਼ਾਰ ਚੌਵੀ ਨੂੰ ਕੀਤੇ ਸੀਗੇ। ਤੇ ਇਹ ਸਾਢੇ ਛੇ ਫੁੱਟ ਹਾਈਟ ਦਾ ਜਿਹੜਾ ਪੋਲ ਹੈਗਾ, ਠੀਕ ਹੈ ਜੀ। ਤੇ ਕੈਨੋਪੀ ਤੁਸੀਂ ਦੇਖਦੇ ਹੋ ਕਿ ਇੱਕ ਸਾਲ ਦੇ ਹਿਸਾਬ ਦੇ ਨਾਲ ਬਹੁਤ ਵਧੀਆ ਹੈਗਾ। ਤਾਂ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਾਡਾ ਯੈਲੋ ਇਜ਼ਰਾਈਲੀ ਸੀਗਾ, ਉਹਨੇ ਫਰੂਟਿੰਗ ਮਤਲਬ ਬਰਡਿੰਗ ਚੱਕਣੀ ਚਾਲੂ ਕਰ ਲਈ ਹੈ। ਆਹ ਦੇਖੋ, ਪਹਿਲੀ ਬਰਡਿੰਗ ਹੈਗੀ ਆ, ਦੂਸਰੀ ਬਰਡਿੰਗ ਇੱਥੇ ਨਿਕਲੇਗੀ, ਤੀਸਰੀ, ਚੌਥੀ, ਪੰਜਵੀਂ, ਮਤਲਬ ਪੰਜ ਛੇ ਬਰਡਿੰਗਾਂ ਆਉਣਗੀਆਂ ਇਹਦੇ ਤੇ, ਤੇ ਜਿਹਦੇ ਵਿੱਚ ਗਰੋਥ ਬਹੁਤ ਹੀ ਵਧੀਆ ਹੈਗੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਾਂਗੇ ਕਿ ਇਹ ਕਿਸ ਤਰ੍ਹਾਂ ਦੀ ਫਰੂਟਿੰਗ ਚੱਕਦਾ ਹੈਗਾ ਵਾ। ਔਰ ਕਿਉਂਕਿ ਲਗਭਗ ਜਿੰਨੀਆਂ ਕੁ ਪੰਜਾਬ ਦੇ ਵਿੱਚ ਵੈਰਾਈਟੀਆਂ ਲੱਗੀਆਂ ਹੁੰਦੀਆਂ ਲੱਗਦੀਆਂ ਹੈਗੀਆਂ, ਉਹ ਸਾਰੀਆਂ ਇਹਦੇ 'ਤੇ ਲੱਗੀਆਂ ਹੋਈਆਂ ਨੇ। ਤੇ ਹਾਲੇ ਤਾਈਂ ਇਹਨਾਂ ਨੂੰ ਗਰਮੀ ਜਾਂ ਸਰਦੀ ਦਾ ਕੋਈ ਵੀ ਇਹਦੇ 'ਤੇ ਜ਼ਿਆਦਾ ਬੈਡ ਇਫੈਕਟ ਨਹੀਂ ਪਿਆ ਹੈਗਾ। ਤੇ ਨੋਰਮਲ ਜੋ ਵੀ ਅਸੀਂ ਇਹਨੂੰ ਇਸ ਦੇ ਕੁਦਰਤੀ ਹਾਲਤਾਂ 'ਤੇ ਹੀ ਇਹਨੂੰ ਆਪਾਂ ਜਿੰਦਾ ਰੱਖਿਆ ਹੈਗਾ ਤੇ ਵਧੀਆ ਰਿਜ਼ਲਟ ਨੇ। ਤੇ ਗਰਮੀਆਂ ਦੇ ਵਿੱਚ ਅਸੀਂ ਇਸ ਨੂੰ ਇੱਕ ਵਾਰ ਚਾਈਨਾ ਕਲੇ ਜ਼ਰੂਰ ਮਾਰੀ ਸੀਗੀ, ਤੇ ਬਾਕੀ ਕੋਈ ਇਸ 'ਤੇ ਪ੍ਰਭਾਵ ਨਹੀਂ ਆਇਆ, ਨਾ ਤਾਂ ਗਰਮੀ ਦਾ ਹੀ ਆਇਆ, ਨਾ ਤਾਂ ਸਰਦੀ ਦਾ ਹੀ ਆਇਆ ਹੈਗਾ। ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਇਹ ਜਿਹੜੇ ਬਡਿੰਗ ਨਿਕਲ ਰਹੀ ਆ, ਇਹ ਕਾਮਯਾਬ ਹੁੰਦੀ ਹੈ ਕਿ ਨਹੀਂ ਹੈਗੀ ਹੁੰਦੀ ਹੈਗੀ ਆ, ਕਿਉਂਕਿ ਮੋਸਟਲੀ ਇੱਕ ਸਾਲ ਦੇ ਪੌਦੇ ਦੀ ਦੇ ਜ਼ਿਆਦਾਤਰ ਫਲਾਵਰ ਜਿਹੜੇ ਹੁੰਦੇ ਆ ਡਰੋਪ ਹੋ ਜਾਂਦੇ ਹੈਗੇ ਆ। ਤਾਂ ਇਸ ਕਰਕੇ ਤੇ ਅਸੀਂ ਇਹਦੇ ਵਿੱਚ ਦੇਖਾਂਗੇ ਹੁਣ ਕਿ ਫਲਾਵਰ ਕਿੱਦਾਂ ਦੇ ਨਿਕਲਦੇ ਹੈਗੇ ਆ ਜਾਂ ਫਰੂਟ ਕਿੱਦਾਂ ਦਾ ਆਉਂਦਾ ਹੈਗਾ। ਤੇ ਦੂਸਰਾ ਜੀ, ਬਾਕੀ ਕਈ ਸਾਡੇ ਕਸਟਮਰ ਹੈਗੇ ਆ ਜਿਹੜੇ ਪੌਦੇ ਵਗੈਰਾ ਲੈ ਕੇ ਜਾਂਦੇ, ਉਹ ਕਹਿ ਦਿੰਦੇ ਸਾਡੇ ਗਰੋਥ ਨਹੀਂ ਹੋ ਰਹੀ। ਤੇ ਇਹ ਦੇਖੋ ਜੀ, ਇਹਦੇ ਵਿੱਚ ਕੋਈ ਵੀ ਲੁਕੋ ਦੀ ਗੱਲ ਨਹੀਂ ਹੈਗੀ ਕਿ ਇੱਕ ਸਾਲ ਦਾ, ਲਗਭਗ ਇੱਕ ਸਾਲ ਕੁਛ ਮਹੀਨੇ ਦਾ ਹੀ ਪੌਦਾ ਹੈਗਾ ਇਹ, ਤੇ ਇੱਕ ਸਾਲ ਦੋ ਮਹੀਨੇ ਦਾ ਪੌਦਾ ਹੈਗਾ ਇਹ। ਤਾਂ ਦੇਖੋ, ਇਹਨੇ ਬਡਿੰਗ ਵੀ ਕਰ ਲਈ, ਫਲਾਵਰਿੰਗ ਵੀ ਚਾਲੂ ਹੋ ਜਾਣੀ ਆ ਰੱਬ ਦੀ ਦਇਆ ਨਾਲ, ਤੇ ਕੈਨੋਪੀ ਵੀ ਬਹੁਤ ਵਧੀਆ ਹੈਗੀ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਚੀਜ਼ ਨਿਰਭਰ ਕਰਦੀ, ਕੋਈ ਵੀ ਪੌਦਾ ਹੈਗਾ, ਉਸ ਦੀ ਕਿੱਦਾਂ ਦੀ ਦੇਖ ਰੇਖ ਹੋਈ ਹੈਗੀ ਆ ਔਰ ਕਿੱਦਾਂ ਦਾ ਆਪਾਂ ਉਹਨੂੰ ਵਾਟਰ ਮੈਨੇਜਮੈਂਟ ਔਰ ਉਹਨੂੰ ਖੁਰਾਕ ਦਿੱਤੀ ਹੈਗੀ ਆ, ਉਸ 'ਤੇ ਨਿਰਭਰ ਕਰਦਾ ਹੈਗਾ। ਮਤਲਬ ਇਸ ਤਰ੍ਹਾਂ ਨਹੀਂ ਆਪਾਂ ਕਹਿ ਸਕਦੇ ਕਿ ਅਸੀਂ ਬਹੁਤ ਵਧੀਆ ਨਰਸਰੀ ਤੋਂ ਪੌਦਾ ਲਿਆ ਹੈਗਾ, ਬਟ ਅਸੀਂ ਉਹਦੀ ਦੇਖ ਰੇਖ ਨਹੀਂ ਕੀਤੀ, ਉਹਨੇ ਚੱਲਣਾ ਨਹੀਂ ਹੈਗਾ। ਤਾਂ ਇਸ ਕਰਕੇ ਆਹ ਦੇਖੋ ਜੀ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਦੇ ਰਿਲੇਟਡ ਵੀਡੀਓ ਪਾਵਾਂਗੇ, ਦੇਖਾਂਗੇ ਵੀ ਕੀ ਰਿਜ਼ਲਟ ਹੈਗਾ ਇਹਦਾ। ਇਸ ਫਰੂ ਇੱਕ ਪੋਲ ਤੋਂ ਫਰੂਟ ਦਾ ਵੀ ਆਪਾਂ ਅਪਡੇਟ ਜ਼ਰੂਰ ਕਰਾਂਗੇ, ਔਰ ਕਿੰਨੇ ਬਡ ਆਏ ਔਰ ਕਿੰਨੇ ਕਾਮਯਾਬ ਹੋਏ, ਸਾਰੀ ਡਿਟੇਲ ਅਸੀਂ ਪਾਵਾਂਗੇ ਤਾਂ ਕਿ ਸਭ ਬੰਦਿਆਂ ਨੂੰ ਆਈਡੀਆ ਹੋ ਸਕੇ। ਧੰਨਵਾਦ ਜੀ।